ਪੰਜਾਬ ਦੀ ਰਾਜਨੀਤਿਕ ਜਿਹੜੀਆਂ ਕੁਰਸੀਆਂ ਨੇ ਨਾ, ਲੀਡਰ ਤੇ ਅਹੁਦੇ ਨੇ, ਮੈਨੂੰ ਲੱਗਦਾ ਇਹਨਾਂ ਦੇ ਵਿੱਚ ਜ਼ਰੂਰ ਕਿਸੇ ਸ਼ੈਤਾਨ ਦੀ ਆਤਮਾ ਦਾ ਵਾਸ ਆ ਉਹਦੇ 'ਚ। ਲੀਡਰ ਜਦੋਂ ਕੋ ਮਤਲਬ ਸੱਤਾ ਨਹੀਂ ਮਿਲੀ ਹੁੰਦੀ, ਕੁਰਸੀ ਤੋਂ ਥੱਲੇ ਹੁੰਦੇ ਨੇ, ਉਦੋਂ ਬਹੁਤ ਸਾਰੇ ਵੱਡੇ ਵੱਡੇ ਵਾਅਦੇ, ਮਤਲਬ ਜੀ ਬਹੁਤ ਅਸੀਂ ਤਾਂ ਜੀ ਤੁਹਾਡੇ ਹੀ ਆ ਜੀ, ਮਤਲਬ ਐਂ ਲੱਗਦਾ ਹੁੰਦਾ ਵੀ ਯਾਰ ਲੋਕਾਂ ਦਾ ਮਸੀਹਾ ਇਹੀ ਆ, ਵੀ ਹੋਰ ਤਾਂ ਕੋਈ ਉਹੀ ਨੇ। ਜਦੋਂ ਸੱਤਾ ਮਿਲ ਗਈ ਫਿਰ ਇਹੀ ਰੈਲੀਆਂ ਜਿਹੜੀਆਂ ਹੁਣ ਭਗਵੰਤ ਮਾਨ ਹੋਣੀ ਕਦੇ ਟਰਾਲੀ ਤੇ ਚੜ੍ਹ ਗਏ, ਕਦੇ ਕਾਰ ਦੇ ਬੋਨਟ ਤੇ ਚੜ੍ਹ ਗਏ, ਕਦੇ ਤਖਤ ਪੋਸ਼ ਤੇ ਚੜ੍ਹ ਗਏ, ਤੇ ਸੱਥ ਦੇ ਉਹਦੇ ਤੇ ਥੜੇ ਤੇ ਚੜ੍ਹ ਕੇ ਰੈਲੀਆਂ ਕਰਦਾ ਹੁੰਦਾ ਸੀ। ਕਹਿੰਦਾ ਹੁੰਦਾ ਸੀ ਭਗਵੰਤ ਮਾਨ ਵੀ ਸਾਡੇ ਲਈ ਤਾਂ ਆਹੀ ਪੰਡਾਲ ਨੇ ਵੱਡੇ, ਮਤਲਬ ਲੋਕਾਂ ਦੇ ਜਿੱਥੇ ਪਿਆਰ ਲੋਕਾਂ 'ਚ ਬਹਿੰਦਾ ਹੁੰਦਾ ਸੀ ਨਾ। ਤੇ ਜਦੋਂ ਮਤਲਬ ਆ ਸਰਕਾਰ ਬਣ ਗਈ ਆ ਯਾਰ, ਛੇ ਛੇ ਕਰੋੜ ਦੇ ਟੈਂਟ ਦਿੱਲੀਓਂ ਆ ਰਹੇ ਨੇ ਇਹਨਾਂ ਦੀਆਂ ਰੈਲੀਆਂ ਖਾਤਰ। ਤੇ ਜਿਹੜੇ ਯਾਰ ਵਾਅਦੇ ਕੀਤੇ ਸੀ, ਦੇਖੋ ਲੋਕ ਆਪਾਂ ਕਹਿੰਦੇ ਵੀ ਚਲੋ ਨਸ਼ਾ ਮਾੜਾ ਹੁੰਦਾ, ਪਰ ਨਸ਼ੇ ਦਾ ਯਾਰ ਸ਼ਰਾਬ ਆ, ਚਿੱਟਾ, ਸਮੈਕ ਆ, ਸਿੰਥੈਟਿਕ ਗੋਲੀਆਂ ਨੇ ਜਿਹੜੀਆਂ ਜਾਂ ਹਸਪਤਾਲਾਂ ਦਿੱਤੀਆਂ ਨੇ, ਉਹ ਲੋਕ ਮਾਰੂ ਨੇਗੀਆਂ। ਤੇ ਜਿਹੜੇ ਯਾਰ ਇਹ ਅਫੀਮ ਡੋਡੇ ਪੋਸਤ ਆ, ਇਹ ਤਾਂ ਬੱਚੇ ਯਾਰ ਹਜੇ ਤੱਕ ਕੋਈ ਲੀਡਰ ਵੀ ਸਾਬਤ ਨਹੀਂ ਕਰ ਸਕਿਆ ਵੀ ਹਾਂ ਜੀ ਇਹ ਮਨੁੱਖੀ ਸਰੀਰ ਲਈ ਲਾ ਖਤਰਨਾਕ ਆ। ਤੇ ਇਹਦੇ ਤੇ ਐਡਾ ਸਖਤ ਕਾਨੂੰਨ ਬਣਾਇਆ ਪਿਆ ਯਾਰ ਵੀ ਮਤਲਬ ਪਤਾ ਨਹੀਂ ਕੀ ਇਹ ਬਹੁਤ ਜ਼ਿਆਦਾ ਕੋਈ ਘਾਤਕ ਹੁੰਦੀ ਹੈ, ਜਦ ਕਿ ਇਹਦਾ ਇੱਕ ਵੀ ਨੁਕਸਾਨ ਨਹੀਂ ਦੱਸ ਸਕਿਆ ਤੇ ਅੱਜ ਤੱਕ ਕੋਈ ਵੀ ਬੰਦਾ ਇਹ ਅੰਕੜੇ ਨਹੀਂ ਦੇ ਸਕਿਆ ਵੀ ਅਫੀਮ ਭੁੱਕੀ ਖਾ ਕੇ ਕੋਈ ਬੰਦਾ ਮਰਿਆ ਹੋਵੇ। ਤੇ ਸ਼ਰਾਬ ਦਾ ਸਰੇਆਮ ਪਤਾ ਵੀ ਲੋਕ ਯਾਰ ਮਰਦੇ ਨੇ, ਐਕਸੀਡੈਂਟ ਹੁੰਦੇ ਨੇ, ਸ਼ਰਾਬਾਂ ਪੀ ਕੇ ਘਰ ਉੱਜੜਦੇ ਨੇ, ਲੀਵਰ ਕਿਡਨੀ ਨੂੰ ਇਹ ਫੇਲ ਕਰਦੀ ਆ, ਕੋਈ ਗੱਲਬਾਤ ਨਹੀਂ, ਉਹਦੇ ਤੇ ਕੋਈ ਪਾਬੰਦੀ ਨਹੀਂ, ਥਾਂ ਥਾਂ ਤੇ ਠੇਕੇ ਖੋਲ੍ਹੇ ਪਏ ਨੇ। ਦੇਖੋ ਯਾਰ ਆਪਣੇ ਦੇ ਮੁਲ ਲੋਕ ਦੇਸ਼ ਦੇ ਲੀਡਰ ਨੇ, ਬਾਹਰਲੇ ਵੱਡੇ ਮੁਲਕਾਂ ਦੇ ਵਿੱਚ ਜਾਂਦੇ ਨੇ, ਬਹੁਤ ਕੁਝ ਸਿੱਖਦੇ ਆ ਉੱਥੋਂ ਨਾ, ਉੱਥੋਂ ਰੀਸ ਕਰਕੇ ਆਉਂਦੇ ਆ ਉਹਨਾਂ ਦੀ। ਉਹ ਜਿਹੜੇ ਟੈਕਸ ਲਾਉਣੇ ਆ ਜਾਂ ਲੋਕਾਂ ਨੂੰ ਦੱਬਣਾ ਕਿਵੇਂ ਆ, ਉਹ ਜਿਹੀ ਚੀਜ਼ਾਂ ਸਿੱਖ ਕੇ ਆ ਜਾਂਦੇ ਨੇ। ਯਾਰ ਚੰਗੀਆਂ ਚੀਜ਼ਾਂ ਵੀ ਸਿੱਖ ਕੇ ਆ ਜਾਇਆ ਕਰੋ। ਉੱਥੇ ਇੰਗਲੈਂਡ ਚਲੇ ਜਾਓ, ਅਮਰੀਕਾ, ਕੈਨੇਡਾ, ਜਿੱਥੇ ਮਰਜ਼ੀ ਵਗ ਜਾਓ ਯਾਰ, ਉੱਥੇ ਕਹਿੰਦੇ ਚਾਹੇ ਐਮਾਜ਼ੋਨ ਤੋਂ ਡੋਡੇ ਮੰਗਾ ਲਓ ਪਿਓਰ ਬਿਨਾਂ ਚੀਰੇ ਵਾਲੇ, ਬਹੁਤ ਸੀਮਿਤ ਰੇਟ 'ਤੇ ਮਿਲ ਜਾਂਦੇ ਨੇ ਉੱਥੇ, ਅਤੇ ਕੋਈ ਉਹਦੇ 'ਤੇ ਕਾਰਵਾਈ ਨਹੀਂ। ਇੱਥੇ ਯਾਰ ਆਪਣੇ ਦੱਸ ਜਿਹੜੀ ਧਰਤੀ 'ਤੇ ਉੱਗਣ ਵਾਲੀ ਚੀਜ਼ ਹੈ ਯਾਰ, ਕੋਈ ਜ਼ਿਆਦਾ ਨੁਕਸਾਨ ਤਾਂ ਦੱਸ ਦਿਓ ਖੁੱਲ੍ਹ ਕੇ, ਕੋਈ ਆਹ ਦੱਸ ਦਿਓ ਵੀ ਹਾਂ ਯਾਰ ਇਹਦੇ ਆਹ ਮਾੜੇ ਉਹ ਨੇ ਲੋਕਾਂ ਦੇ, ਵੀ ਲੋਕਾਂ ਦੇ ਪ੍ਰਭਾਵ ਪਾਊਗਾ, ਮਾੜਾ ਪ੍ਰਭਾਵ ਪੈਂਦਾ, ਲੋਕ ਹਟ ਜਾਣਗੇ ਯਾਰ। ਚਿੱਟੇ ਤੋਂ ਹੀ ਤੋਬਾ ਕਰਦੇ ਨੇ ਲੋਕ ਕਿੰਨੇ, ਪਰ ਜਿਹੜਾ ਚਿੱਟਾ ਨਾ ਚਾਈਨਾ ਡੋਰ ਆ, ਚਾਈਨਾ ਡੋਰ ਕਿੰਨੀ ਕਿੰਨੇ ਘਰ ਉਜਾੜ ਤੇ ਯਾਰ ਚਾਈਨਾ ਡੋਰ ਨੇ, ਉਹਦੇ 'ਤੇ ਕੋਈ ਸਖਤ ਕਾਨੂੰਨ ਨਹੀਂ। ਤੇ ਯਾਰ ਆਹ ਜਿਹੜੇ ਮਤਲਬ ਜਿਨ੍ਹਾਂ ਦੇ ਜੀਵਨ ਦਿੰਦੀ ਆ ਲੋਕਾਂ ਨੂੰ, ਬਿਮਾਰੀਆਂ ਤੋਂ ਸੌ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਯਾਰ, ਉਹ ਚੀਜ਼ਾਂ 'ਤੇ ਤੁਸੀਂ ਬੈਨ ਲਾਇਆ ਪਿਆ, ਸਮਝੋ ਬਾਹਰ ਆ। ਇਹ ਭਾਈ ਲੋਕੋ ਇੱਕ ਚੀਜ਼ ਸੋਚ ਲਓ ਵੀ ਇਹ ਲੀਡਰ ਲੂਡਰ ਆਪਣੇ ਤਾਂ ਸਕੇ ਹੈ ਨਹੀਂ ਗੇ ਇਹ, ਇਹਨਾਂ ਨੂੰ ਕੋਈ ਮਤਲਬ ਨਹੀਂ ਆਪਣੇ ਤੱਕ ਆਪਾਂ ਜਿਉਂਦੇ ਆ ਜਾਂ ਮਰਦੇ ਆ। ਇਹਨਾਂ ਨੇ ਪਹਿਲਾਂ ਜਦੋਂ ਇਹ ਥੱਲੇ ਹੁੰਦੇ ਨੇ ਕੁਰਸੀ ਤੋਂ ਨਾ, ਉਦੋਂ ਇਹਨਾਂ ਨੂੰ ਐਂ ਹੁੰਦਾ ਵੀ ਕੁਰਸੀ 'ਤੇ ਕਿਵੇਂ ਬੈਠਣਾ, ਐਮ ਐਲ ਏ, ਐਮ ਪੀ ਜਾਂ ਮੁੱਖ ਮੰਤਰੀ ਕਿਵੇਂ ਬਣਨਾ। ਜਦੋਂ ਮੁੱਖ ਮੰਤਰੀ ਬਣ ਜਾਂਦੇ ਨੇ ਫਿਰ ਇਹਨਾਂ ਨੂੰ ਇਹ ਹੋ ਜਾਂਦਾ ਵੀ ਹੁਣ ਕੁ- ਕੁਰਸੀ 'ਤੇ ਟਿਕੇ ਕਿਵੇਂ ਰਹਿਣਾ, ਵੀ ਅਗਲੇ ਪੰਜ ਸਾਲ ਬਾਅਦ ਜਦੋਂ ਫਿਰ ਵੋਟਾਂ ਆਉਣੀਆਂ ਨੇ ਫਿਰ ਆਪਾਂ ਕਿਵੇਂ ਟਿਕੇ ਰਹਿਣਾ ਯਾਰ। ਇੱਦੋਂ ਗਾਹਾਂ ਸੋਚ ਹੀ ਨਹੀਂ ਹੈਗੀ ਯਾਰ।
ਮੇਰਾ ਇੱਕ ਮਤਲਬ ਬੰਦਾ ਕੋਈ ਗੱਲ ਕਰਦਾ ਸੀ, ਉਹ ਕਹਿੰਦਾ ਯਾਰ ਇਹ ਵੀ ਕੁਰਸੀ ਜਿਹੜੀ ਰਾਜਨੀਤੀ ਦੀ ਕੁਰਸੀ ਆ ਨਾ, ਇੱਕ ਪਰਛਾਵੇਂ ਵਾਂਗ ਆ। ਜੇ ਤੁਸੀਂ ਕੁਰਸੀ ਦੇ ਮਗਰ ਭੱਜਦੇ ਹੋ, ਉਹਦੇ ਪਰਛਾਵੇਂ ਦੇ ਮਗਰ ਭੱਜੇ ਜਾਓ, ਤੁਹਾਨੂੰ ਪਰਛਾਵਾਂ ਤੁਹਾਡੇ ਹੱਥ 'ਚ ਨਹੀਂ ਆਊਗਾ, ਪਕੜਨ 'ਚ ਨਹੀਂ ਆਊਗਾ। ਪਰਛਾਵੇਂ ਵੱਲ ਪਿੱਠ ਕਰਕੇ ਤੁਸੀਂ ਤੁਰ ਪਓ ਤੇ ਪਰਛਾਵਾਂ ਤੁਹਾਡੇ ਮਗਰ ਮਗਰ ਤੁਰਿਆ ਆਊਗਾ। ਇਹ ਯਾਰ ਸੇਮ ਇਹੀ ਚੀਜ਼ ਹੈ, ਸੱਤਾ ਦੀ ਜਿਹੜੀ ਰਾਜ ਕਰਨ ਦੀ ਲਾਲਸਾ ਨਾ, ਇਹ ਸੇਮ ਉੱਕਣੀ ਹੈ। ਜਿਹੜੇ ਲੋਕ ਇਹਦੇ ਮਗਰ ਭੱਜਦੇ ਆ ਨਾ, ਵੀਰ ਬਣ ਕੇ ਯਾਰ ਲੀਡਰੋ, ਬੇਨਤੀ ਹੈ ਯਾਰ, ਤੁਸੀਂ ਸਾਡੇ ਹੀ ਹੋ, ਸਾਡੇ ਘਰਾਂ 'ਚੋਂ ਹੀ ਉੱਠੇ ਹੋ ਤੇ ਉੱਠ ਕੇ ਯਾਰ ਦੇਖੋ ਲੋਕਾਂ ਦੇ ਪੱਖ ਦਾ ਕੁਛ ਤਾਂ ਸੋਚ ਲਓ ਯਾਰ ਮਾੜਾ ਮੋਟਾ। ਇੰਨੀ ਲੁੱਟ ਹੋ ਰਹੀ ਆ ਵੱਡੇ ਪੱਧਰ ਤੇ, ਖਜ਼ਾਨੇ ਖਾਲੀ ਹੋਏ ਪਏ ਨੇ, ਕਰਜ਼ਾ ਚੜ੍ਹਿਆ ਪਿਆ ਪੰਜਾਬ ਸਰ, ਉਹ ਸਾਰੇ ਲਹਿ ਜਾਣਗੇ ਯਾਰ। ਮੂਹਰੇ ਹੁਣ ਫਸਲ ਆ ਰਹੀ ਆ ਰਾਜਸਥਾਨ ਦੇ ਵਿੱਚ, ਐਮਪੀ ਦੇ ਵਿੱਚ। ਆ ਬੇਨਤੀ ਆ ਪੰਜਾਬ ਸਰਕਾਰ ਨੂੰ ਯਾਰ, ਉੱਥੋਂ ਡੋਡੇ ਖਰੀਦੋ, ਦੋ ਦੋ ਸੌ ਰੁਪਈਏ ਨੂੰ ਉੱਥੇ ਮੰਡੀਆਂ 'ਚ ਡੋਡੇ ਵਿਕਦੇ ਨੇ। ਜਿਹੜੀ ਉੱਥੇ ਉਹ ਪ੍ਰਸ਼ਾਸਨ ਅੱਗ ਲਾ ਕੇ ਸਾੜਦਾ ਨਾ ਡੋਡਿਆਂ ਨੂੰ, ਬੇਨਤੀ ਹੈ ਜਾ ਕੇ ਤੁਸੀਂ ਟੈਂਡਰ ਪਾਓ, ਉਹਨਾਂ ਤੋਂ ਡੋਡੇ ਸਰਕਾਰੀ ਖਰੀਦ ਤੇ ਕਰੋ। ਉੱਥੋਂ ਤੁਸੀਂ ਦੋ ਸੌ ਰੁਪਈਏ ਕਿਲੋ ਡੋਡੇ ਖਰੀਦ ਕੇ ਯਾਰ ਇੱਥੇ ਹਜ਼ਾਰ ਰੁਪਈਏ ਨੂੰ ਵੀ ਕਿਲੋ ਨਾ ਦੇਈ ਜਾਵੋਗੇ। ਕਾਰਡ ਬਣਾ ਦਿਓ ਜਿਹੜੇ ਖਾਂਦੇ ਨੇ ਯਾਰ, ਉਹਨਾਂ ਨੂੰ ਹਜ਼ਾਰ ਰੁਪਈਏ ਵੀ ਕਿਲੋ ਦੇਵੋਗੇ ਨਾ, ਅੱਠ ਸੌ ਰੁਪਈਆ ਪਰ ਵਿਅਕਤੀ ਕਿਲੋ ਮਗਰ ਤੁਹਾਨੂੰ ਫਿਰ ਵੀ ਬਹੁਤ ਵੱਡਾ ਪ੍ਰੋਫਿਟ ਹੋਣਾ ਇਹਦੇ ਤੋਂ। ਖਜ਼ਾਨਾ ਭਰ ਜੂ ਤੁਹਾਡਾ। ਬੀਬੀਆਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਏ ਦੀ ਗਰਾਰੀ ਫਸੀ ਪਈ ਹੈ ਨਾ ਤੁਹਾਡੇ ਬਾਈ, ਸਾਰੇ ਕਰਜ਼ੇ ਲਹਿ ਜਾਣਗੇ। ਬੇਨਤੀ ਹੈ ਇੰਨੀ ਕੁ, ਮਤਲਬ ਨਾਲੇ ਲੋਕ ਸੁਖਾਲੇ ਹੋ ਜਾਣਗੇ, ਅਸੀਸਾਂ ਦੇਣਗੇ। ਦੋ ਹਜ਼ਾਰ ਸਤਾਈ ਵਾਲੀ ਜਿਹੜੀ ਕੁਰਸੀ ਹੈ ਨਾ, ਚੋਣਾਂ ਆ ਰਹੀਆਂ ਨੇ, ਹੁੰਜਾ ਫੇਰ ਜਿੱਤ। ਪਹਿਲਾਂ ਤਾਂ ਬਾਨਵੇਂ ਮਿਲੇ ਸੀ, ਹੁਣ ਹੋ ਸਕਦਾ ਵੀ ਇੱਕ ਸੌ ਸਤਾਰਾਂ ਹੀ ਮਿਲਣ ਤੁਹਾਨੂੰ। ਇੰਨਾ ਲੋਕ ਤੁਹਾਨੂੰ ਚਾਹੁੰਦੇ ਨੇ ਇਹ ਚੀਜ਼ ਨੂੰ। ਥਾਂ ਥਾਂ ਤੇ ਰੈਲੀਆਂ ਵੀ ਹੁਣ ਉਹ ਤਾਂ ਵੱਡੇ ਪੱਧਰ ਤੇ ਹੋਣ ਲੱਗ ਗਈਆਂ। ਹੋਰ ਵੀ ਆ, ਇਹ ਨਹੀਂ ਵੀ ਕੋਈ ਬੰਦੇ ਵਿੱਚ ਮਾੜੇ ਮਾੜਾ ਕਹਿੰਦੇ ਨੇ ਯਾਰ, ਕੋਈ ਨਾ ਤਾਂ ਇਹਨੂੰ ਕੋਈ ਨਿੰਦਣ ਵਾਲਾ ਹੁਣ ਤੱਕ ਆਇਆ ਕੋਈ ਸਾਹਮਣੇ ਵੀ ਹਾਂ ਵੀ ਆਹ ਨੁਕਸਾਨ ਦੱਸ ਸਕੇ, ਤੇ ਨਾ ਕੋਈ ਲੀਡਰ ਵੀ ਨਹੀਂ ਕੋਈ ਮਾੜਾ ਕਹਿੰਦਾ। ਲੀਡਰ ਵੀ ਬਹੁਤੇ ਲੀਡਰ ਮੈਨੂੰ ਲੱਗਦਾ ਵੀ ਪੰਜਾਹ ਸੱਠ ਪਰਸੈਂਟ ਤਾਂ ਲੀਡਰ ਵੀ ਖਾਂਦੇ ਨੇ ਇਹਨੂੰ। ਰਾਜੇ ਵੜਿੰਗ ਹੋਣੀ ਕਿਵੇਂ ਰਗਾਂ ਬੋਲਦੀਆਂ ਹੁੰਦੀਆਂ ਨੇ ਉਹਨਾਂ ਦੀਆਂ ਯਾਰ। ਤੁਸੀਂ ਲਾ ਕੇ ਦੇਖ ਲਓ, ਸਾਲ ਦੋ ਸਾਲ ਦਾ ਟਰੈ ਕਰਕੇ ਦੇਖ ਲਓ ਯਾਰ, ਟੈਸਟ ਕਰਕੇ ਦੇਖ ਲਓ, ਲੋਕ ਬਚ ਰਹਿਣਗੇ। ਰਾਜਸਥਾਨ ਦੇ ਵਿੱਚ ਵੀ ਦੇਖੋ ਮੰਗ ਉੱਠੀ ਹੋਈ ਆ, ਉੱਥੇ ਵੀ ਠੇਕੇ ਬਾਦਲਾਂ ਨੇ ਬੰਦ ਕਰਾਏ ਨੇ। ਮੈਂ ਇੱਕ ਪੋਸਟ ਮੇਰੇ ਕੋਲ ਆਈ ਸੀਗੀ, ਇੱਕ ਖਬਰ ਮੇਰੇ ਖਿਆਲ ਜਗਬਾਣੀ ਦੀ ਸੀਗੀ, ਉਹ ਉਹ ਪੁਰਾਣੀ ਖਬਰ ਆ। ਕਹਿੰਦੇ ਨੇ ਵੀ ਜਦੋਂ ਬਾਦਲਾਂ ਦੀ ਤੇ ਸੈਂਟਰ ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀਗਾ ਇਹਨਾਂ ਨੂੰ ਚਿੱਠੀ ਲਿਖੀ ਸੀ ਪੰਜਾਬ ਸਰਕਾਰ ਨੂੰ ਵੀ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤੇ ਪਵਾ ਕੇ ਉਹਨਾਂ ਦੇ ਕਾਰਡ ਬਣਾਓ ਜਿਹੜੇ ਪੋਸਤ ਖਾਂਦੇ ਆ, ਵੀ ਉਹਨਾਂ ਦੇ ਆਪਾਂ ਉਹਨਾਂ ਨੂੰ ਸਰਕਾਰੀ ਰੇਟ ਤੇ ਮੁਹੱਈਆ ਕਰਾਓ, ਵੀ ਮੈਂ ਸਾਈਨ ਕਰਦਾ। ਇਹ ਕਹਿੰਦੇ ਇਹਨਾਂ ਨੇ ਬਾਦਲ ਲਾਣੇ ਨੇ ਵਿਰੋਧ ਕੀਤਾ ਵੀ ਨਹੀਂ ਜੀ, ਇਹ ਨਸ਼ਿਆਂ ਦਾ ਹੜ੍ਹ ਆਜੂ ਪੰਜਾਬ ਦੇ ਵਿੱਚ। ਤੇ ਜਦ ਕਿ ਜਦੋਂ ਦੋ ਹਜ਼ਾਰ ਸੱਤ ਤੋਂ ਪਹਿਲਾਂ ਬਾਦਲ ਕੇ ਨਹੀਂ ਆਏ ਸੀ ਨਾ, ਐਡਾ ਕੋਈ ਮਾਰੂ ਨਸ਼ਾ ਨਹੀਂ ਸੀ, ਕੋਈ ਖਬਰ ਨਹੀਂ ਸੀ ਹੁੰਦੀ ਵੀ ਹਾਂ ਕੋਈ ਮੁੰਡਾ ਨਸ਼ਾ ਖਾ ਕੇ ਮਰ ਗਿਆ। ਜਦੋਂ ਦੇ ਇਹ ਆ ਗਏ ਪਿਓ ਪੁੱਤ ਦੋ ਹਜ਼ਾਰ ਸੱਤ ਤੋਂ ਬਾਅਦ, ਫੇਰ ਦੇਖ ਲਓ ਕਿੰਨਾ ਮੌਤਾਂ ਦੀ ਲੜੀ ਚੱਲੀ ਹੋਈ ਆ। ਤੇ ਆ ਮਾਰੂ ਚਿੱਟਾ ਨਸ਼ਾ ਇਹਨਾਂ ਦੀ ਸਰਕਾਰ ਵੇਲੇ ਆਇਆ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਵਿੱਚ ਵਿੱਚ ਚਿੱਟਾ। ਹੁਣ ਮਜੀਠੀਆ ਸਾਹਿਬ ਇਸੇ ਕਰਕੇ ਹੀ ਅੰਦਰ ਨੇ। ਕਹਿਣ ਨੂੰ ਚਲੋ ਬਿਆਨ ਜੋ ਮਰਜ਼ੀ ਦੇਈ ਜਾਣ ਵੀ ਝੂਠੇ, ਮੰਨਦਾ ਤਾਂ ਕੋਈ ਵੀ ਨਹੀਂ ਹੁੰਦਾ। ਮੰਨਦਾ ਤਾਂ ਮੈਂ ਇੱਥੇ ਪੱਠੇ ਵੱਢਦਾ, ਨਾਲੇ ਮੈਂ ਸਰੇਆਮ ਵੱਢ ਲਿਆ, ਮੈਨੂੰ ਮਨਾ ਕੇ ਦਿਖਾ ਦਿਓ ਵੀ ਮੈਂ ਇੱਥੇ ਪੱਠੇ ਵੱਢਦਾ। ਮੈਂ ਵੀ ਨਹੀਂ ਮੰਨਣਾ ਹੀ ਨਹੀਂ ਆਪਾਂ ਨਾ। ਉਹ ਤਾਂ ਅਦਾਲਤ ਜਿੰਨੇ ਲੋਕ ਕਹਿ ਰਹੇ ਨੇ, ਸਾਰਾ ਕੁਝ ਸੱਚ ਸਾਹਮਣੇ ਆ ਵੀ ਤੁਸੀਂ ਐਡਾ ਮਾਰੂ ਨਸ਼ਾ ਲੈ ਕੇ ਆਂਦਾ ਤੇ ਹੁਣ ਦੇਖੋ ਲੱਗੇ ਵੀ ਖੂੰਜੇ ਪਏ ਹੋ। ਭਗਵੰਤ ਮਾਨ ਸਾਹਿਬ, ਬੇਨਤੀ ਆ, ਬਹੁਤ ਚਾਵਾਂ ਨਾਲ ਤੁਹਾਨੂੰ ਵੋਟਾਂ ਪਾਈਆਂ ਸੰਗਰੂਰ, ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਤੁਹਾਨੂੰ ਦਫ਼ਤਰ ਮਿਲ ਕੇ ਆਈ ਗਏ, ਤੁਹਾਡੇ ਜਗਮੀਤ ਸਿੰਘ ਜੱਗੇ ਹੋਣੀ, ਡਾਕਟਰ ਰਣਜੀਤ ਹੋਣੀ, ਕਿੰਨੇ ਅਸੀਂ ਕਿੱਡੀ ਟੀਮ ਗਈ ਸੀ। ਸਾਰਾ ਦਿਨ ਅਸੀਂ ਉੱਥੇ ਗੈਸਟ ਹਾਊਸ 'ਚ ਬੈਠੇ ਰਹੇ ਸੀਗੇ ਤੇ ਸ਼ਾਮ ਨੂੰ ਜਾ ਕੇ ਤੁਹਾਡੇ ਨਾਲ ਮੁਲਾਕਾਤ ਹੋਈ ਸੀਗੀ। ਤੇ ਤੁਸੀਂ ਉਦੋਂ ਇਹ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਆਪਣੀ ਮੇਰੇ ਹੱਥ ਪਾਵਰ ਆ ਜਾਵੇ ਵੀ ਇਹ ਆਪਾਂ ਕੰਮ ਤੁਹਾਡਾ ਪਹਿਲ ਦੇ ਆਧਾਰ ਤੇ ਕਰਾਂਗੇ। ਮਾਨ ਸਾਹਿਬ, ਦੇਖ ਲਓ, ਉਸ ਤੋਂ ਬਾਅਦ ਮੁੜ ਕੇ ਹੁਣ ਤੁਸੀਂ ਕਹਿੰਦੇ ਹੋ ਵੀ ਮੈਂ ਕੀ ਠੇਕੇ ਵੀ ਕਾਰਡ ਬਣਾਦਾ ਇਹਨਾਂ ਦੇ। ਦੇਖੋ, ਬਣਾ ਦਿਓ ਕਾਰਡ, ਸਰਕਾਰ ਦਾ ਵੀ ਭਲਾ ਹੋਊਗਾ, ਪੰਜਾਬ ਦੇ ਲੋਕਾਂ ਦਾ। ਜਾਣੀ ਸੱਚ ਦੇ ਵਿੱਚ ਜੇ ਤੁਸੀਂ ਭਲਾ ਚਾਹੁੰਦੇ ਹੋ ਤਾਂ ਇਹ ਕੰਮ ਕਰ ਦਿਓ। ਮੂਹਰੇ ਰਾਜਸਥਾਨ ਦੇ ਵਿੱਚ ਫ- ਦੇਖੋ ਖੇਤੀ ਆ ਰਹੀ ਹੈ, ਫਸਲ ਆ ਰਹੀ ਹੈ, ਹੁਣ ਆਹ ਮਹੀਨੇ ਤੱਕ ਮੈਨੂੰ ਲੱਗਦਾ ਉਹਨਾਂ ਦੇ ਤੋੜਨ ਲੱਗ ਜਾਣਗੇ ਡੋਡੇ, ਫੀਮ ਨਿਕਲਣੀ ਸ਼ੁਰੂ ਹੋ ਜੂ। ਤੁਸੀਂ ਡੋਡੇ ਖਰੀਦ ਲਓ, ਦੋ ਸੌ ਰੁਪਏ ਕਿਲੋ ਮਿਲਦੇ ਆ ਉੱਥੇ, ਖਰੀਦ ਕੇ ਤੁਹਾਡਾ ਸਾਰੇ ਖਰਚੇ ਖੁਰਚੇ ਕੱਢ ਕੇ ਵਧੀਆ ਪ੍ਰੋਫਿਟ ਤੁਹਾਨੂੰ ਮਿਲੂਗਾ। ਹਜ਼ਾਰ ਰੁਪਏ ਕਿਲੋ ਨੂੰ ਵੀ ਤੁਸੀਂ ਇੱਥੇ ਨਾ ਸਰਕਾਰੀ ਖਰੀਦ ਠੇਕੇ ਖੋਲ੍ਹ ਦਿਓ ਸ਼ਰਾਬ ਵਾਂਗੂ। ਸਰਕਾਰ ਆਪਦੇ ਨਿਗਾਹਸਾਨੀ ਹੇਠ ਕਰਾਵੇ। ਜਿਹੜਾ ਪੈਸਾ ਮਾਫੀਆ ਦੇ ਕੋਲ ਜਾ ਰਿਹਾ, ਉਹ ਮੈਂ ਪੈਸਾ ਇੱਥੇ ਆਊਗਾ, ਤੁਹਾਡੀ ਸਰਕਾਰ ਦੀ ਜੇਬ 'ਚ ਆਊਗਾ। ਜਿੰਨਾ ਮਰਜ਼ੀ ਬੁੜੀਆਂ ਨੂੰ ਚਾਹੇ ਹਜ਼ਾਰ ਸਾਢੇ ਪੰਦਰਾਂ ਪੰਦਰਾਂ ਸੌ ਦੇ ਦਿਓ, ਤੁਹਾਡੇ ਕੋਲ ਪੈਸੇ ਨਹੀਂ ਮੁੱਕਣੇ ਇਸ ਕੰਮ ਦੇ। ਬੇਨਤੀ ਆ, ਬਹੁਤ ਵੱਡੇ ਪੱਧਰ ਤੇ ਲੁੱਟ ਹੋ ਰਹੀ ਆ। ਮਾਨ ਸਾਹਿਬ, ਤੁਹਾਨੂੰ ਤੁਸੀਂ ਤਾਂ ਗਰਾਊਂਡ ਲੈਵਲ ਤੇ ਰਹੇ ਹੋ, ਤੁਹਾਨੂੰ ਤਾਂ ਪਤਾ ਸਾਰਾ ਕੁਝ। ਕਿਉਂ ਤੁਸੀਂ ਤਾਂ ਵੀਡੀਓ ਵਿੱਚ ਕਮੈਂਟ ਵੀ ਤੁਹਾਡੀਆਂ ਛੋਟੀਆਂ ਛੋਟੇ ਪਹਿਲਾਂ ਵੀਡੀਓ ਅਸੀਂ ਦੇਖਦੇ ਰਹੇ ਹਾਂ, ਉਹ 'ਚ ਤੁਸੀਂ ਝੰਡਾ ਅਮਲੀ ਦਾ ਰੋਲ ਕਰਦੇ ਹੁੰਦੇ ਸੀ। ਸਾਰਾ ਕੁਝ ਗਰਾਊਂਡ ਨਾਲ ਜੁੜੇ ਹੋਏ ਹੋ, ਤੁਹਾਨੂੰ ਪਤਾ ਮਜਬੂਰੀਆਂ ਕੀ ਨੇ ਜਿਹੜੇ ਬੰਦੇ ਖਾਂਦੇ ਨੇ। ਬਹੁਤ ਤਰਸਯੋਗ ਹਾਲਤ ਆ ਲੋਕਾਂ ਦੀ, ਤਰਸ ਕਰੋ ਉਹਨਾਂ ਤੇ। ਦੇਖੋ, ਮਰਨਾ ਸਭ ਨੇ, ਇੱਥੇ ਰਹਿਣਾ ਕਿਸੇ ਨੇ ਨਹੀਂ ਹੈਗਾ। ਪਰ ਬੇਨਤੀ ਹੈ ਵੀ ਇਹੋ ਜਿਹੇ ਕੰਮ ਕਰਕੇ ਜਾਓ ਵੀ ਤੁਸੀਂ ਤੁਹਾਡਾ ਨਾਮ ਚੰਦ ਵਾਂਗੂ ਚਮਕੇ, ਸੂਰਜ ਵਾਂਗੂ ਤੁਹਾਡਾ ਨਾਮ ਚਮਕਦਾ ਰਹੇ। ਇਹੋ ਜਿਹੇ ਕੰਮ ਕਰਕੇ ਜਾਓ। ਜਾਣਾ ਇੱਥੇ ਰਹਿਣਾ, ਕਿੱਲੇ ਕਿਸੇ ਦੇ ਨਹੀਂ ਗੱਡੇ ਹੋਏ, ਕੋਈ ਪੰਜ ਸਾਲ ਆ, ਕੋਈ ਦਸ ਸਾਲ ਆ, ਕੋਈ ਪੰਦਰਾਂ ਸਾਲ ਆ। ਆਪਾਂ ਪਿਛਲੀਆਂ ਉਮਰਾਂ 'ਚ ਆਏ ਹੋਏ ਆ, ਲੋਕ ਸੁਖਾਲੇ ਹੋਣਗੇ, ਦੇਖੋ ਅਸੀਸਾਂ ਦੇਣਗੇ। ਮੈਂ ਜਿਵੇਂ ਵਧੀਆ ਜਿਨ੍ਹਾਂ ਨੇ ਰਾਜ ਕੀਤਾ ਨਾ, ਮਹਾਰਾਜਾ ਰਣਜੀਤ ਸਿੰਘ ਵਰਗੇ ਜਿਹੜੇ ਰਾਜੇ ਹੋਏ ਨੇ, ਕਿੰਨਾ ਲੋਕ ਹੁਣ ਵੀ ਉਹਨਾਂ ਨੂੰ ਯਾਦ ਕਰਦੇ ਆ, ਦੁਨੀਆ ਯਾਦ ਕਰਦੀ ਆ, ਸਜਦਾ ਕਰਦੀ ਆ। ਪਰ ਜਿਹੜੇ ਮਾੜੇ ਕੰਮ ਕਰਕੇ ਕਹਿੰਦੇ ਔਰੰਗਜ਼ੇਬ ਵਰਗੇ, ਜ਼ਕਰੀਆ ਖਾਨ ਵਰਗੇ, ਆਹ ਪ੍ਰਕਾਸ਼ ਬਾਦਲ ਵਰਗੇ, ਲੋਕ ਲਾਹਣਤਾਂ ਪਾਉਂਦੇ ਆ। ਹੁਣ ਤੁਸੀਂ ਦੇਖ ਲਓ ਵੀ ਲਾਹਣਤਾਂ ਖੱਟਣੀਆਂ ਨੇ ਜਾਂ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ, ਚੰਦ ਵਾਂਗੂ ਨਾਮ ਚਮਕੇ ਤੁਹਾਡਾ, ਕੀ ਚਾਹੁੰਦੇ ਹੋ ਤੁਸੀਂ ਦੇਖ ਲਓ। ਬੇਨਤੀ ਹੈ, ਇਹ ਚੀਜ਼ ਦਾ ਧਿਆਨ ਕਰਿਓ। ਫਸਲ ਆ ਰਹੀ ਹੈ ਰਾਜਸਥਾਨ ਦੇ ਵਿੱਚ, ਅਗਲੇ ਮਹੀਨੇ ਵਾਢੀ ਸ਼ੁਰੂ ਹੋ ਰਹੀ ਹੈ ਉਹਨਾਂ ਦੀ। ਡੋਡੇ ਸਰਕਾਰੀ ਰੇਟ ਤੇ ਖਰੀਦੋ ਤੇ ਪੰਜਾਬ ਦੇ ਵਿੱਚ ਮੁਹੱਈਆ ਕਰਾਓ ਹਜ਼ਾਰ ਹਜ਼ਾਰ ਰੁਪਈਏ ਨੂੰ, ਵੀ ਲੋਕ ਹੱਸ ਕੇ ਲੈਣਗੇ। ਇੱਥੇ ਹੁਣ ਅੱਠ ਸੌ, ਅੱਠ ਹਜ਼ਾਰ, ਨੌ ਹਜ਼ਾਰ, ਬਾਰਾਂ ਹਜ਼ਾਰ ਰੁਪਈਏ ਤੱਕ ਇੱਥੇ ਡੋਡਿਆਂ ਦਾ ਰੇਟ ਹੋਇਆ ਪਿਆ ਬਾਈ। ਤੇ ਉਹ ਵੀ ਸਵਾਹ ਸ਼ੱਕਰ ਸੇਵੀਆਂ ਪਿਓਰ ਨਹੀਂ ਹੈਗੇ, ਉਹ 'ਚ ਵੀ ਕੋਈ ਆ ਕਪਾਹ ਦੇ ਜਿਹੜੇ ਹੁੰਦੇ ਨੇ ਇਹ, ਉਹ ਉਹ ਜਿਹੜੀਆਂ ਲਾਹੁੰਦੇ ਹੁੰਦੇ ਨੇ ਆਪਾਂ ਕਪਾਹ ਦੇ ਵਿੱਚੋਂ ਟੀਂਡੇ ਜੇ, ਉਹ ਕੁੱਟ-ਕੁੱਟ ਕੇ ਉਹੀ ਪੀਸ ਪੀਸ ਕੇ ਵਿੱਚ ਡੋਡੇ 'ਚ ਪਾ ਪਾ ਕੇ ਦੇਈ ਜਾਂਦੇ ਨੇ। ਬਹੁਤ ਵੱਡੇ ਪੱਧਰ ਤੇ ਮਾਫੀਆ ਨੇ ਇੱਥੇ ਗੰਦ ਪਾਇਆ ਹੋਇਆ। ਬੇਨਤੀ ਆ, ਲੋਕਾਂ ਨੇ ਤੁਹਾਨੂੰ ਬਣਾਇਆ ਤੇ ਲੋਕਾਂ ਦੇ ਤੁਸੀਂ ਬਣ ਜਾਓ ਹੁਣ, ਬੇਨਤੀ ਆ।